A B C Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਲੋਕ ਸਭਾ 'ਚ ਹੋਈ ਸੁਰੱਖਿਆ ਦੀ ਚੂਕ ਦੇ ਮਸਲੇ ਦੇ ਵਿੱਚ ਹੰਗਾਮਾ, ਪੰਦਰਾਂ ਲੋਕ ਸਭਾ ਤੇ ਰਾਜ ਸਭਾ ਮੈਂਬਰ ਕੀਤੇ ਗਏ ਮੁਅੱਤਲ। ਲੋਕ ਸਭਾ 'ਚ ਹੋਈ ਲਾਪਰਵਾਹੀ ਦੇ ਚੱਲਦਿਆਂ ਅੱਠ ਕਰਮਚਾਰੀ ਕੀਤੇ ਗਏ ਮੁਅੱਤਲ। shri krishna janam bhumi ਸ਼ਾਹੀ ਈਦ ਦਾ ਸਰਵੇ ਹੋਏਗਾ, ਹਾਈ ਕੋਰਟ ਨੇ ਹਿੰਦੂ ਧਿਰ ਦੀ ਪਟੀਸ਼ਨ ਕੀਤੀ। ਭਾਰਤੀ ਕ੍ਰਿਕਟਰ ਸ਼ਮੀ ਨੇ ਕਿਹਾ, ਭਾਰਤੀ ਮੁਸਲਮ ਹੋਣ ਤੇ ਮਾਣ। ਲੋਕ ਸਭਾ ਦੇ ਵਿੱਚ ਹੰਗਾਮਾ ਕਰਨ ਵਾਲੇ ਨੌਜਵਾਨਾਂ ਨੂੰ ਪਟਿਆਲਾ ਕੋਰਟ ਵਿੱਚ ਕੀਤਾ ਗਿਆ ਪੇਸ਼। ਬੀਜੇਪੀ ਦੇ ਕੌਮੀ ਪ੍ਰਧਾਨ jp nadda ਭਲਕੇ ਹਿਮਾਚਲ ਪ੍ਰਦੇਸ਼ ਦਾ ਕਰਨਗੇ ਦੌਰਾ। ਹੁਣ ਖਬਰਾਂ ਵਿਸਥਾਰ ਨਾਲ। ਬੀਤੇ ਦਿਨ ਲੋਕ ਸਭਾ ਦੀ ਕਾਰਵਾਈ ਦੇ ਵਿੱਚ ਘੁਸਪੈਠ ਕਰਕੇ ਹਲਚਲ ਮਚਾਉਣ ਵਾਲੇ ਦੋਸ਼ੀਆਂ ਨੂੰ ਪਟਿਆਲਾ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਦੇ ਜਾਣਕਾਰਾਂ ਮੁਤਾਬਕ ਅਸਲ ਦੇ ਵਿੱਚ ਦੋਸ਼ੀਆਂ ਨੇ ਪਹਿਲਾਂ ਹੀ ਸੰਸਦ ਭਵਨ ਦੀ ਜਿਹੜੀ ਆ ਉਹ ਰੈਕੀ ਕਰ ਲਈ ਸੀ ਔਰ ਇੱਕ social media page Bhagat Singh fan club ਦੇ ਨਾਲ ਜੁੜੇ ਸੀ। ਲਗਭਗ ਡੇਢ ਸਾਲ ਪਹਿਲਾਂ ਸਾਰੇ ਦੋਸ਼ੀ ਮਸੂਰ ਵਿੱਚ ਮਿਲੇ ਸਨ। ਕਥਿਤ ਦੋਸ਼ੀ ਸਾਗਰ ਜੁਲਾਈ ਵਿੱਚ ਲਖਨਊ ਤੋਂ ਦਿੱਲੀ ਆਇਆ ਸੀ, ਬਾਅਦ 'ਚ ਸੰਸਦ ਭਵਨ ਵਿੱਚ ਐਂਟਰੀ ਨਹੀਂ ਕਰ ਸਕਿਆ ਸੀ। ਦਸ ਦਸੰਬਰ ਨੂੰ ਇੱਕ ਇੱਕ ਕਰਕੇ ਸਾਰੇ ਆਪਣੇ ਆਪਣੇ ਸੂਬਿਆਂ ਤੋਂ ਦਿੱਲੀ ਪਹੁੰਚੇ। ਘਟਨਾ ਵਾਲੇ ਦਿਨ ਕਥਿਤ ਦੋਸ਼ੀ ਇੰਡੀਆ ਗੇਟ ਦੇ ਨੇੜੇ ਇਕੱਠੇ ਹੋਏ, ਫਿਰ ਉੱਥੋਂ ਸਾਰਿਆਂ ਨੇ ਕਲਰ ਸਪਰੇਅ ਵੰਡਿਆ। ਪੁਲਿਸ ਨੇ ਦੱਸਿਆ ਕਿ ਸ਼ੁਰੂਆਤੀ ਜਾਂਚ ਦੇ ਅਨੁਸਾਰ ਸੰਸਦ ਸੁਰੱਖਿਆ ਦੇ ਜਿਹੜੇ ਮਸਲੇ ਦੇ ਵਿੱਚ ਮੁੱਖ ਸਾਜ਼ਿਸ਼ਕਰਤਾ ਕੋਈ ਹੋਰ ਆ, ਜਿਨ੍ਹਾਂ ਨੇ ਇਹ ਪੂਰੀ ਸਕੀਮ ਬਣਾਈ ਸੀ। ਉਧਰ ਦਿੱਲੀ ਪੁਲਿਸ ਨੇ ਐਂਟੀ ਟੈਰਰ ਐਂਡ ਗੈਰ ਕਾਨੂੰਨੀ ਗਤੀਵਿਧੀਆਂ ਯਾਪਾ ਕਾਨੂੰਨ ਦੇ ਤਹਿਤ ਕੇਸ ਦਰਜ ਕਰ ਲਿਆ। ਲੋਕ ਸਭਾ ਸਕੱਤਰ ਦੇ ਸ਼ਿਕਾਇਤ ਤੋਂ ਬਾਅਦ ਗ੍ਰਹਿ ਮੰਤਰਾਲੇ ਇਸ ਦੀ ਘਟਨਾ ਦਾ ਜਾਂਚ ਦੇ ਜੇ ਦਿੱਤੇ ਨੇ ਜਾਂਚ ਦੇ ਆਦੇਸ਼। ਉਧਰ ਸੀਆਰਪੀ ਦੇ ਡੀਜੀਪੀ ਅਨੀਸ਼ ਦਿਆਲ ਸਿੰਘ ਦੇ ਅਗਵਾਈ 'ਚ ਇੱਕ ਕਮੇਟੀ ਵੀ ਬਣਾਈ ਗਈ ਹੈ ਦੇ ਵੇ ਕਮੇਟੀ ਦੇ ਵਿੱਚ ਬਾਕੀ ਸੁਰੱਖਿਆ ਏਜੰਸੀ ਅਤੇ ਐਕਸਪਰਟ ਸ਼ਾਮਲ ਕੀਤੇ ਗਏ ਨੇ। ਪੁਲਿਸ ਨੇ ਦੱਸਿਆ ਕਿ ਕੁੱਲ ਛੇ ਜਿਹੜੇ ਕਥਿਤ ਦੋਸ਼ੀ ਨੇ, ਦੋ ਅੰਦਰ ਸੀ, ਦੋ ਬਾਹਰ ਸੀ ਤੇ ਪੁੱਛਗਿੱਛ ਵਿੱਚ ਦੋ ਹੋਰ ਲੋਕਾਂ ਦਾ ਨਾਮ ਸਾਹਮਣੇ ਆਇਆ। ਫਿਲਹਾਲ ਪੰਜ ਜਾਣੇ ਗ੍ਰਿਫਤਾਰ ਹੋ ਚੁੱਕੇ ਨੇ ਤੇ ਇੱਕ ਜਣਾ ਫਰਾਰ ਆ। ਸੰਸਦ ਦੇ ਚੱਲ ਰਹੇ ਸਰਦ ਰੁੱਤ ਅਜਲਾਸ ਦੇ ਨੌਵੇਂ ਦਿਨ ਜਦੋਂ ਕਾਰਵਾਈ ਸ਼ੁਰੂ ਹੋਣ ਲੱਗੀ ਤਾਂ ਵਿਰੋਧੀ ਧਿਰ ਦੇ ਸੰਸਦ ਮੈਂਬਰਾਂ ਨੇ ਸੁਰੱਖਿਆ ਵਿੱਚ ਹੋਈ ਵੱਡੀ ਚੂਕ ਦੇ ਮਸਲੇ ਦੇ ਵਿੱਚ ਜੰਮ ਕੇ ਹੰਗਾਮਾ ਕੀਤਾ। ਲੋਕ ਸਭਾ ਤੇ ਰਾਜ ਸਭਾ ਦੋਨਾਂ ਸਦਨਾਂ ਦੇ ਵਿੱਚ ਵਿਰੋਧੀ ਧਿਰ ਦੇ ਐਮਪੀ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਤੇ ਦਿਨ ਦੇ ਵਿੱਚ ਕਈ ਵਾਰ ਸਪੀਕਰ ਨੂੰ ਸਦਨ ਮੁਲਤਵੀ ਕਰਨਾ ਪਿਆ। ਇਸ ਤੋਂ ਬਾਅਦ ਲੋਕ ਸਭਾ ਤੋਂ ਵਿਰੋਧੀ ਧਿਰਾਂ ਦੇ ਚੌਦਾਂ ਤੇ ਰਾਜ ਸਭਾ ਚੋਂ ਇੱਕ ਸੰਸਦ ਨੂੰ ਪੂਰੇ ਅਜਲਾਸ ਦੇ ਲਈ ਸਸਪੈਂਡ ਕਰ ਦਿੱਤਾ ਗਿਆ। ਮਤਲਬ ਕੁੱਲ ਪੰਦਰਾਂ ਜਾਣੇ ਪੂਰੇ ਅਜਲਾਸ ਦੇ ਚੱਲਦਿਆਂ ਇਹ ਮੁਅੱਤਲ ਕੀਤੇ ਗਏ ਨੇ। ਲੋਕ ਸਭਾ ਵਿੱਚ ਕਾਂਗਰਸ ਦੇ ਨੌ, ਸੀਪੀਆਈਐਮ ਅਤੇ ਡੀਐਮਕੇ ਦੇ ਦੋ ਦੋ ਅਤੇ ਸੀਪੀਆਈ ਦਾ ਇੱਕ ਐਮਪੀ ਨੂੰ ਮੁਅੱਤਲ ਕੀਤਾ ਗਿਆ।
ਕਾਂਗਰਸ ਦੇ ਜਿਹੜੇ ਸੰਸਦ ਮੈਂਬਰ ਮੁਅੱਤਲ ਕੀਤੇ ਗਏ ਨੇ, ਉਹਨਾਂ ਦੇ ਵਿੱਚ ਟੀ ਐਨ ਪ੍ਰਤਾਪਨ, ਹੀਬੀ ਈਡਨ, ਜੋਥਮਾਨੀ, ਰਮਈਆ ਹਰੀਦਾਸ, ਡੀਨ ਕੁਰੀਆਕੋਸ, ਮਣਿਕਮ ਟੈਗੋਰ, ਐਮ ਡੀ ਜਾਵੇਦ, ਵੀ ਕੇ ਸ਼੍ਰੀਕੰਦਨ ਅਤੇ ਬੈਨੀ ਬੇਨਾਨ ਸ਼ਾਮਲ। ਜਦਕਿ ਰਾਜ ਸਭਾ ਤੋਂ ਟੀ ਐਮ ਸੀ ਦੇ ਜਿਹੜੇ ਸਾਂਸਦ ਨੇ ਡੈਰਿਕ ਓਬਰਾਇਨ ਨੂੰ ਵੀ ਸਸਪੈਂਡ ਕੀਤਾ ਗਿਆ। ਦਰਅਸਲ ਡੈਰਿਕ ਨਾਅਰੇਬਾਜ਼ੀ ਕਰਦੇ ਹੋਏ ਵੈਲ ਵਿੱਚ ਆ ਗਏ ਸੀ, ਜਿਸ ਨਾਲ ਸਪੀਕਰ ਜਗਦੀਪ ਧਨਖੜ ਨਾਰਾਜ਼ ਹੋ ਗਏ। ਉਹਨਾਂ ਨੇ ਡੈਰਿਕ ਨੂੰ ਸਦਨ ਤੋਂ ਬਾਹਰ ਜਾਣ ਲਈ ਕਹਿ ਦਿੱਤਾ ਔਰ ਕਾਰਵਾਈ ਦੋ ਵਜੇ ਤੱਕ ਮੁਲਤਵੀ ਕਰ ਦਿੱਤੀ ਸੀ। ਜਦ ਕਾਰਵਾਈ ਦੁਬਾਰਾ ਸ਼ੁਰੂ ਹੋਈ ਤਾਂ ਫਿਰ ਡੈਰਿਕ ਸਦਨ ਵਿੱਚ ਆ ਗਏ, ਜਿਸ ਤੋਂ ਬਾਅਦ ਸਦਨ ਫਿਰ ਮੁਲਤਵੀ ਕਰਨਾ ਪਿਆ ਔਰ ਫਿਰ ਸ਼ਾਮ ਨੂੰ ਰਾਜ ਸਭਾ ਦੀ ਕਾਰਵਾਈ ਦੌਰਾਨ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਉਧਰ ਲੋਕ ਸਭਾ ਦੀ ਕਾਰਵਾਈ ਗਿਆਰਾਂ ਵਜੇ ਸ਼ੁਰੂ ਹੋਈ। ਜਿਵੇਂ ਹੀ ਸਪੀਕਰ ਓਮ ਬਿਰਲਾ ਲੋਕ ਸਭਾ ਪਹੁੰਚੇ ਤਾਂ ਵਿਰੋਧੀ ਧਿਰ ਦੇ ਸਾਂਸਦਾਂ ਨੇ ਸੁਰੱਖਿਆ ਵਿੱਚ ਹੋਈ ਵੱਡੀ ਚੂਕ ਨੂੰ ਲੈ ਕੇ ਹੰਗਾਮਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਅਸਤੀਫੇ ਦੀ ਮੰਗ ਕੀਤੀ। ਸਪੀਕਰ ਵੱਲੋਂ ਸ਼ਾਂਤੀ ਬਣਾਈ ਰੱਖਣ ਵਾਸਤੇ ਕਿਹਾ ਗਿਆ। ਉਹਨਾਂ ਕਿਹਾ ਕਿ ਕੱਲ੍ਹ ਹੋਈ ਘਟਨਾ ਦੇ ਨਾਲ ਸਾਰੇ ਚਿੰਤਤ ਆ, ਇਹ ਘਟਨਾ ਬਹੁਤ ਹੀ ਅਫਸੋਸਜਨਕ ਆ, ਇਸ ਤੇ ਚਰਚਾ ਕੀਤੀ ਜਾਏਗੀ। ਉਹਨਾਂ ਨੇ ਸਾਰਿਆਂ ਨੂੰ ਭਰੋਸਾ ਦਿਲਾਇਆ ਕਿ lok sabha speaker ਹੋਣ ਦੇ ਨਾਤੇ ਸਭ ਦੀ ਸੁਰੱਖਿਆ ਉਹਨਾਂ ਦੀ ਜ਼ਿੰਮੇਵਾਰੀ ਆ। ਦੂਜੇ ਪਾਸੇ ਦੇਸ਼ ਦੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਲੋਕ ਸਭਾ ਵਿੱਚ ਕਿਹਾ ਕਿ ਸਾਰਿਆਂ ਨੇ ਕੱਲ੍ਹ ਦੀ ਘਟਨਾ ਦੀ ਨਿੰਦਾ ਕੀਤੀ ਹੈ, ਸਪੀਕਰ ਨੇ ਮਾਮਲੇ ਦਾ ਨੋਟਿਸ ਲਿਆ, ਅਸੀਂ ਸਾਨੂੰ ਜਿਹੜਾ ਵਾ ਚੌਕਸ ਰਹਿਣਾ ਪਵੇਗਾ। ਅਸੀਂ ਸੰਸਦ ਵਿੱਚ ਦਾਖਲ ਹੋਣ ਲਈ ਕਿਸੇ ਨੂੰ ਜਿਹੜਾ ਪਾਸ ਮੁਹੱਈਆ ਕਰਵਾਉਂਦੇ ਹਾਂ ਉਸ ਦਾ ਵੀ ਧਿਆਨ ਰੱਖਣਾ ਪਊਗਾ ਕਿ ਅਜਿਹੇ ਲੋਕਾਂ ਨੂੰ ਪਾਸ ਬਣਾ ਕੇ ਨਾ ਦਿੱਤੇ ਜਾਣ ਜਿਹੜੇ ਅਰਾਜਕਤਾ ਫੈਲਾਉਣ ਵਿੱਚ ਮਾਹਿਰ ਹੁੰਦੇ ਨੇ। ਉਹਨਾਂ ਕਿਹਾ ਕਿ ਭਵਿੱਖ ਵਿੱਚ ਸਾਨੂੰ ਅਜਿਹੀ ਸਾਵਧਾਨੀ ਵਰਤਣੀ ਪਵੇਗੀ। ਉਧਰ ਲੋਕ ਸਭਾ ਦੀ ਤਰ੍ਹਾਂ ਰਾਜ ਸਭਾ ਵਿੱਚ ਵੀ ਵਿਰੋਧੀ ਦਲਾਂ ਨੇ ਜੰਮ ਕੇ ਹੰਗਾਮਾ ਕੀਤਾ। ਸੰਸਦਾਂ ਨੇ ਨਾਅਰੇ ਲਗਾਉਂਦੇ ਹੋਏ ਸੰਸਦ ਦੀ ਸੁਰੱਖਿਆ ਤੇ ਬਹਿਸ ਕਰਨ ਦੀ ਮੰਗ ਰੱਖੀ। ਇਸੇ ਦੌਰਾਨ ਟੀ ਐਮ ਸੀ ਦੇ ਐਮ ਪੀ ਡੈਰਿਕ ਓਬਰਾਇਨ ਸਦਨ ਦੇ ਵੈਲ ਵਿੱਚ ਆ ਗਏ, ਜਿਸ ਤੇ ਰਾਜ ਸਭਾ ਦੇ ਜਿਹੜੇ ਨੇ ਜਗਦੀਪ ਧਨਖੜ ਉਪ ਚੇਅਰਮੈਨ, ਉਹਨਾਂ ਨੇ ਸਖਤ ਇਤਰਾਜ਼ ਜਤਾਇਆ ਔਰ ਫਿਰ ਉਹਨਾਂ ਦੀ ਅਪੀਲ ਨਾ ਮੰਨਣ ਤੇ ਉਹਨਾਂ ਨੂੰ ਸਦਨ ਚੋਂ ਬਾਹਰ ਕਰਨ ਦੇ ਆਦੇਸ਼ ਦੇ ਦਿੱਤੇ ਗਏ ਨੇ। ਉਧਰ ਕਾਂਗਰਸ ਪਾਰਟੀ ਦੇ ਨੇਤਾ ਅਧੀਰ ਰੰਜਨ ਚੌਧਰੀ ਨੇ ਸੰਸਦ ਦੀ ਸੁਰੱਖਿਆ ਵਿੱਚ ਜਿਹੜੀ ਹੋਈ ਲਾਪਰਵਾਹੀ ਨੂੰ ਚੱਲਦਿਆਂ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਸਦਨ ਵਿੱਚ ਆ ਕੇ ਬਿਆਨ ਦੇਣ ਦੀ ਉਹਨਾਂ ਕਿਹਾ ਕਿ ਉਹਨਾਂ ਨੂੰ ਦੇਣਾ ਚਾਹੀਦਾ ਤੇ ਅਸੀਂ ਉਹਨਾਂ ਕੋਲੋਂ ਦੋ ਚਾਰ ਸਵਾਲ ਪੁੱਛਣੇ ਆ। ਕਪਿਲ ਸਿੱਬਲ ਨੇ ਰਾਜ ਸਭਾ ਦੇ ਵਿੱਚ ਕਿਹਾ ਕਿ ਇਹ ਗੱਲ ਬਹੁਤ ਹੀ ਹੈਰਾਨ ਕਰਨ ਵਾਲੀ ਆ। ਉਧਰ ਜਿਹੜੀ ਘਟਨਾ ਵਾਪਰੀ ਉਸ ਦੇ ਚੱਲਦਿਆਂ ਇੰਡੀਆ ਗੱਠਜੋੜ ਦੇ ਜਿਹੜੇ ਮੈਂਬਰ ਨੇ ਉਹ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਨਾਲ ਮੁਲਾਕਾਤ ਕਰਨਗੇ।
ਇਸ ਨੂੰ ਲੈ ਕੇ ਅੱਜ ਇੱਕ ਮੀਟਿੰਗ ਹੋਈ ਆ। ਮੀਟਿੰਗ ਦੇ ਚੱਲਦਿਆਂ ਮੱਲਿਕ ਅਰਜੁਨ ਖੜਗੇ ਨੇ ਦੱਸਿਆ ਕਿ ਇਸ ਦੇ ਵਿੱਚ ਜਿਹੜੇ ਇੰਡੀਆ ਗੱਠਜੋੜ ਦੇ ਮੈਂਬਰ ਨੇ, ਉਹਨਾਂ ਨੇ ਸਾਰਿਆਂ ਨੇ ਰਾਸ਼ਟਰਪਤੀ ਨੂੰ ਮੁਲਾਕਾਤ ਕਰਨ ਵਾਸਤੇ ਉਹਨਾਂ ਕੋਲ ਸਮਾਂ ਮੰਗਿਆ ਹੈ। ਮੱਧ ਪ੍ਰਦੇਸ਼, ਛੱਤੀਸਗੜ੍ਹ, ਰਾਜਸਥਾਨ 'ਚ ਭਾਰਤੀ ਜਨਤਾ ਪਾਰਟੀ ਨੂੰ ਵੱਡੀ ਜਿੱਤ ਮਿਲਣ ਤੋਂ ਬਾਅਦ ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਭਲਕੇ ਹਿਮਾਚਲ ਪ੍ਰਦੇਸ਼ ਆ ਰਹੇ ਨੇ। ਜੇਪੀ ਨੱਡਾ ਦੇਰ ਸ਼ਾਮ ਬਿਲਾਸਪੁਰ ਤੋਂ ਵਿਜੇਨਗਰ ਪਹੁੰਚਣਗੇ ਔਰ ਪਰਸੋਂ ਯਾਨੀ ਸ਼ਨੀਵਾਰ ਨੂੰ ਉਹ ਬਿਲਾਸਪੁਰ ਅਤੇ ਮੰਡੀ ਦੇ ਸੁੰਦਰਨਗਰ ਵਿੱਚ ਇੱਕ ਸਭਾ ਦੇ ਵਿੱਚ ਉਹਨਾਂ ਨੂੰ ਉਹਨਾਂ ਦਾ ਸਨਮਾਨ ਵੀ ਕੀਤਾ ਜਾਊਗਾ। ਪਾਰਟੀ ਦੇ ਲੀਡਰਾਂ ਮੁਤਾਬਕ ਮੱਧ ਪ੍ਰਦੇਸ਼, ਰਾਜਸਥਾਨ, ਛੱਤੀਸਗੜ੍ਹ ਜਿਹੜੀ ਭਾਰਤੀ ਜਨਤਾ ਪਾਰਟੀ ਨੂੰ ਸ਼ਾਨਦਾਰ ਜਿੱਤ ਹੋਈ ਆ, ਉਹਨੂੰ ਲੈ ਕੇ ਜੇਪੀ ਨੱਡਾ ਪਹਿਲੀ ਵਾਰ ਆਪਣੇ ਘਰ ਬਿਲਾਸਪੁਰ ਆ ਰਹੇ ਨੇ ਔਰ ਜਿੱਥੇ ਹਿਮਾਚਲ ਬੀਜੇਪੀ ਵੱਲੋਂ ਜੇਪੀ ਨੱਡਾ ਦੇ ਸਵਾਗਤ ਲਈ ਇੱਕ ਪ੍ਰੋਗਰਾਮ ਵੀ ਰੱਖਿਆ। ਇਹਦੇ ਜ਼ਰੀਏ ਭਾਰਤੀ ਜਨਤਾ ਪਾਰਟੀ ਖਾਸ ਕਰਕੇ ਬਿਲਾਸਪੁਰ ਅਤੇ ਮੰਡੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ 'ਚ ਜੋਸ਼ ਭਰਨ ਦਾ ਵੀ ਯਤਨ ਕੀਤਾ ਜਾਵੇਗਾ। ਪ੍ਰਦੇਸ਼ ਭਾਰਤੀ ਜਨਤਾ ਪਾਰਟੀ ਦੇ ਮੀਡੀਆ ਇੰਚਾਰਜ ਕਰਨ ਨੰਦਾ ਨੇ ਦੱਸਿਆ ਕਿ ਜੇਪੀ ਨੱਡਾ ਦੋ ਰੋਜ਼ਾ ਦੌਰੇ ਤੇ ਆ ਰਹੇ ਨੇ। ਇਸ ਦੌਰਾਨ ਉਹਨਾਂ ਦਾ ਜ਼ੋਰਦਾਰ ਸਵਾਗਤ ਵੀ ਕੀਤਾ ਜਾਏਗਾ। ਉਹਨਾਂ ਦੱਸਿਆ ਕਿ ਸ਼ਨੀਵਾਰ ਸਵੇਰੇ ਪਹਿਲਾਂ ਬਿਲਾਸਪੁਰ ਵਿੱਚ ਉਹਨਾਂ ਦਾ ਇੱਕ ਸਵਾਗਤੀ ਧੰਨਵਾਦ ਸਮਾਰੋਹ ਹੋਏਗਾ ਔਰ ਉਸ ਤੋਂ ਬਾਅਦ ਜੇਪੀ ਨੱਡਾ ਸੁੰਦਰ ਨਗਰ ਲਈ ਰਵਾਨਾ ਹੋਣਗੇ। ਸੁੰਦਰ ਨਗਰ ਵਿੱਚ ਵੀ ਉਹ ਭਾਰਤੀ ਜਨਤਾ ਪਾਰਟੀ ਦੇ ਵਰਕਰ ਉਹਨਾਂ ਦਾ ਸਵਾਗਤ ਕਰਨਗੇ। ਇਸ ਤੋਂ ਬਾਅਦ ਜੇਪੀ ਨੱਡਾ ਸੁੰਦਰ ਨਗਰ ਵਿੱਚ ਇੱਕ ਨਵੇਂ ਭਾਰਤੀ ਜਨਤਾ ਪਾਰਟੀ ਦੇ ਬਣੇ ਦਫ਼ਤਰ ਦਾ ਵੀ ਉਦਘਾਟਨ ਕਰਨਗੇ ਅਤੇ ਵਿਕਸਿਤ ਭਾਰਤ ਸੰਕਲਪ ਯਾਤਰਾ ਰੋਡ ਸ਼ੋਅ ਵਿੱਚ ਵੀ ਭਾਗ ਲੈਣਗੇ। ਇਸ ਦੌਰਾਨ ਜੇਪੀ ਨੱਡਾ ਸ਼ਾਮ ਚਾਰ ਵਜੇ ਤੋਂ ਲੈ ਕੇ ਪੰਜ ਵਜੇ ਦੌਰਾਨ ਵਿਕਸਿਤ ਭਾਰਤ ਸੰਕਲਪ ਯਾਤਰਾ ਪ੍ਰੋਗਰਾਮ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ narendra modi ਦੇ ਰਥ ਯਾਤਰਾ ਦੇ ਜ਼ਰੀਏ ਜੁੜਨਗੇ ਤੇ ਬਾਅਦ ਚੋਂ ਵਰਕਰਾਂ ਨੂੰ ਸੰਬੋਧਨ ਵੀ ਕਰਨਗੇ। ਬੀਤੇ ਦਿਨ ਲੋਕ ਸਭਾ ਦੇ ਵਿੱਚ ਜਿਹੜੀ ਕਾਰਵਾਈ ਹੋਈ ਹੈ, ਚਾਹੇ ਕਥਿਤ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ, ਉਧਰ ਸੁਰੱਖਿਆ ਦੇ ਵਿੱਚ ਹੋਈ ਵੱਡੀ ਲਾਪਰਵਾਹੀ ਤੇ ਅਣਗਹਿਲੀ ਦੇ ਚੱਲਦਿਆਂ ਪਾਰਲੀਮੈਂਟ ਸਟਾਫ ਦੇ ਅੱਠ ਸੁਰੱਖਿਆ ਕਰਮਚਾਰੀ ਵੀ ਸਸਪੈਂਡ ਕਰ ਦਿੱਤੇ ਗਏ ਨੇ, ਜਿਨ੍ਹਾਂ ਦੇ ਨਾਮ ਰਾਮਪਾਲ, ਅਰਵਿੰਦ, ਵੀਰਦਾਸ, ਗਣੇਸ਼, ਅਨਿਲ, ਪ੍ਰਦੀਪ, ਵਿਮਤ ਅਤੇ ਨਰਿੰਦਰ ਹੈ। ਘਟਨਾ ਤੋਂ ਬਾਅਦ ਪਾਰਲੀਮੈਂਟ ਦੇ ਅੰਦਰ ਤੇ ਬਾਹਰ ਸੁਰੱਖਿਆ ਹੋਰ ਸਖਤ ਕਰ ਦਿੱਤੀ ਗਈ ਆ। ਸੰਸਦ ਦੇ ਅੰਦਰ ਜਾਣ ਵਾਲੇ ਦੇ ਹੁਣ ਜੁੱਤੇ ਵੀ ਉਤਾਰ ਕੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਦੌਰਾਨ ਮੇਘਾਲਿਆ ਦੇ ਮੁੱਖ ਮੰਤਰੀ ਕਨਰਾਡ ਸੰਗਮਾ ਨੂੰ ਵੀ ਮੱਕਰ ਦਵਾਰ ਦੇ ਵਿੱਚ ਬਿਲਡਿੰਗ ਦੇ ਅੰਦਰ ਜਾਣ ਦੀ ਅਨੁਮਤੀ ਨਹੀਂ ਦਿੱਤੀ ਗਈ, ਜਿਸ ਤੋਂ ਬਾਅਦ ਸੰਗਮਾ ਆਪਣੀ ਕਾਰ 'ਚ ਉਤਰ ਤੇ ਸ਼ਾਰਦੁਲ ਦਵਾਰ ਦੇ ਜ਼ਰੀਏ ਹੋਏ ਸੰਸਦ ਦੇ ਅੰਦਰ ਗਏ। ਉਧਰ ਪ੍ਰਾਈਮ ਮਿਨਿਸਟਰ narendra modi ਪਹੁੰਚੇ ਤੇ ਉਹਨਾਂ ਨੇ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਕੀਤੀ। ਮੀਟਿੰਗ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ, ਬੀਜੇਪੀ ਦੇ ਕੌਮੀ ਪ੍ਰਧਾਨ jp nadda, ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਅਤੇ ਅਨੁਰਾਗ ਠਾਕੁਰ ਵੀ ਮੌਜੂਦ ਰਹੇ। ਮਥੁਰਾ ਦੇ ਸ਼੍ਰੀ ਕ੍ਰਿਸ਼ਨ ਜਨਮਭੂਮੀ ਸ਼ਾਹੀ ਈਦਗਾਹ ਵਿਵਾਦਤ ਜਗ੍ਹਾ ਦਾ ਸਰਵੇ ਕਰਵਾਇਆ ਜਾਏਗਾ। ਇਲਾਹਾਬਾਦ ਹਾਈ ਕੋਰਟ ਨੇ ਫੈਸਲਾ ਇਹ ਦਿੱਤਾ। ਹਿੰਦੂ ਧਿਰ ਦੀ ਪਟੀਸ਼ਨ ਸਵੀਕਾਰ ਕਰਦੇ ਹੋਏ ਕੋਰਟ ਨੇ ਸਰਵੇ ਦੇ ਲਈ ਇਹ ਕੋਰਟ ਕਮਿਸ਼ਨਰ ਨਿਯੁਕਤ ਕਰਨ ਦਾ ਆਦੇਸ਼ ਦਿੱਤਾ। ਕੋਰਟ ਨੇ ਮੁਸਲਮ ਭਾਈਚਾਰੇ ਯਾਨੀ ਵਕਫ ਬੋਰਡ ਦੇ ਉਹਨਾਂ ਦਲੀਲਾਂ ਨੂੰ ਖਾਰਜ ਕਰ ਦਿੱਤਾ, ਜਿਸ ਵਿੱਚ ਉਹਨਾਂ ਨੇ ਪਟੀਸ਼ਨ ਨੂੰ ਸੁਣਨ ਵਾਸਤੇ ਕਿਹਾ ਸੀ ਕਿ ਉਹ ਯੋਗ ਨਹੀਂ ਹੈ। ਹਾਈ ਕੋਰਟ ਦੇ ਜਸਟਿਸ ਮਯੰਕ ਕੁਮਾਰ ਜੈਨ ਦੇ ਸਿੰਗਲ ਬੈਂਚ ਨੇ ਇਹ ਫੈਸਲਾ ਸੁਣਾਇਆ। ਸੋਲਾਂ ਨਵੰਬਰ ਨੂੰ ਇਸ ਅਰਜ਼ੀ ਤੇ ਸੁਣਵਾਈ ਤੋਂ ਬਾਅਦ ਕੋਰਟ ਨੇ ਫੈਸਲਾ ਰਾਖਵਾਂ ਰੱਖ ਲਿਆ ਸੀ। ਇਸ ਦਿਨ ਵਿਵਾਦਤ ਜਿਹੜੀ ਜਗ੍ਹਾ ਉਹਦੀਆਂ ਅਠਾਰਾਂ ਪਟੀਸ਼ਨਾਂ ਚੋਂ ਸਤਾਰਾਂ ਤੇ ਸੁਣਵਾਈ ਹੋਈ। ਇਹ ਸਾਰੀਆਂ ਪਟੀਸ਼ਨਾਂ ਮਥੁਰਾ ਜ਼ਿਲ੍ਹਾ ਅਦਾਲਤ ਤੋਂ ਇਲਾਹਾਬਾਦ ਹਾਈ ਕੋਰਟ ਵਿੱਚ ਸੁਣਵਾਈ ਦੇ ਲਈ ਸ਼ਿਫਟ ਕੀਤੀਆਂ ਗਈਆਂ ਸੀ। ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਸ਼੍ਰੀ ਕ੍ਰਿਸ਼ਨ ਜਨਮ ਭੂਮੀ ਸ਼ਾਹੀ ਈਦਗਾਹ ਦੇ ਤੇਰਾਂ ਦਸ਼ਮਲਵ ਸੈਂਤੀ ਏਕੜ ਵਿਵਾਦਤ ਜ਼ਮੀਨ ਦਾ ਕੋਰਟ ਕਮਿਸ਼ਨਰ ਸਰਵੇ ਕਰਨਗੇ। ਇਹ ਸਰਵੇ ਵਾਰਾਣਸੀ ਦੀ ਗਿਆਨਵਾਪੀ ਵਿੱਚ ਮਈ ਵੀਹ ਸੌ ਇੱਕੀ ਵਿੱਚ ਹੋਏ ਕਮਿਸ਼ਨਰ ਸਰਵੇ ਦੀ ਤਰ੍ਹਾਂ ਹੋਏਗਾ। ਇਸ ਵਿੱਚ ਕੋਰਟ ਕਮਿਸ਼ਨਰ ਦੀ ਟੀਮ ਉੱਥੇ ਪਹੁੰਚ ਕੇ ਡਿਟੇਲ ਇਕੱਠੀ ਕਰਨਗੇ ਤੇ ਫਿਰ ਰਿਪੋਰਟ ਅਦਾਲਤ ਨੂੰ ਸੌਂਪਣਗੇ। ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਹਿੰਦੂ ਧਿਰ ਦੇ ਵੱਲੋਂ ਪੈਰਵਾਈ ਕਰ ਰਹੇ ਵਕੀਲ ਵਿਸ਼ਨੂੰ ਸ਼ੰਕਰ ਜੈਨ ਨੇ ਕਿਹਾ ਕਿ ਅੱਜ ਅਸੀਂ ਮੰਗ ਕੀਤੀ ਸੀ ਕਿ ਮਥੁਰਾ ਵਿੱਚ ਤੇਰਾਂ ਦਸ਼ਮਲਵ ਸੈਂਤੀ ਏਕੜ ਵਿਵਾਦਤ ਭੂਮੀ ਜੋਗੇਸ਼ਵਰ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਜ਼ਮੀਨ ਆ, ਮਸਜਿਦ ਦਾ ਗਲਤ ਕਬਜ਼ਾ, ਉਸ ਕਬਜ਼ੇ ਨੂੰ ਹਟਾਇਆ ਜਾਵੇ। ਬਾਰਾਂ ਅਕਤੂਬਰ ਉੱਨੀ ਸੌ ਅਠਾਹਠ ਦੇ ਸਮਝੌਤੇ ਨੂੰ ਉਹਨਾਂ ਨੇ ਅਯੋਗਿਆ ਘੋਸ਼ਿਤ ਕਰ ਦਿੱਤਾ ਗਿਆ ਸੀ। ਉਹਨਾਂ ਕਿਹਾ ਸੀ ਅਸੀਂ ਕੋਰਟ ਤੋਂ ਮੰਗ ਕੀਤੀ ਸੀ ਕਿ ਕੋਰਟ ਕਮਿਸ਼ਨਰ ਸਰਵੇ ਬਹੁਤ ਜ਼ਰੂਰੀ ਆ। ਕੋਰਟ ਨੇ ਅੱਜ ਆਦੇਸ਼ ਦੇ ਦਿੱਤੇ ਨੇ। ਕੋਰਟ ਕਮਿਸ਼ਨਰ ਦੀ ਟੀਮ ਵਿੱਚ ਕਿੰਨੇ ਮੈਂਬਰ ਹੋਣਗੇ, ਕੌਣ-ਕੌਣ ਹੋਣਗੇ, ਕਦੋਂ ਸਰਵਾ ਹੋਏਗਾ ਤੇ ਕਦੋਂ ਵੀਡੀਓਗ੍ਰਾਫੀ ਹੋਏਗੀ, ਇਹ ਅਠਾਰਾਂ ਸਤੰਬਰ ਨੂੰ ਹਾਈ ਕੋਰਟ ਵਿੱਚ ਹੋਣ ਵਾਲੀ ਅਠਾਰਾਂ ਦਸੰਬਰ ਨੂੰ ਹਾਈ ਕੋਰਟ ਵਿੱਚ ਹੋਣ ਵਾਲੀ ਅਗਲੀ ਸੁਣਵਾ ਸੁਣਵਾਈ 'ਚ ਤੈਅ ਕੀਤਾ ਜਾਏਗਾ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।